ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ ਦੋਸਤੋ। ਮੁਕੇਰੀਆਂ ਹਲਕੇ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਮੁਕੇਰੀਆਂ ਹਲਕੇ ਦੀਆਂ ਸੜਕਾਂ ਇੱਕ ਸੌ ਅਠਾਰਾਂ ਕਿਲੋਮੀਟਰ, ਚੌਂਹਠ ਸੜਕਾਂ ਬਾਈ ਕਰੋੜ ਤੀਹ ਲੱਖ ਦੀ ਲਾਗਤ ਨਾਲ ਮਨਜ਼ੂਰੀ ਆ ਗਈ ਹੈ, ਪੈਸੇ ਵੀ ਆ ਗਏ ਹੈ। ਬਾਰਿਸ਼ ਦੇ ਮੌਸਮ ਤੋਂ ਬਾਅਦ ਇਮੀਡੀਏਟਲੀ ਕੰਮ ਸ਼ੁਰੂ ਹੋ ਜਾਏਗਾ ਤੇ ਬਾਕੀ ਰਹਿੰਦੀਆਂ ਸੜਕਾਂ ਦੇ ਟੈਂਡਰ ਵੀ ਜਲਦੀ ਹੋਣਗੇ। ਸੋ ਮੁਕੇਰੀਆਂ ਸ਼ਹਿਰ ਦਾ ਜੋ ਮੇਨ ਹਸਪਤਾਲ ਹੈ, ਉਹ ਵੀ ਸਾਢੇ ਚਾਰ ਕਰੋੜ ਦੀ ਲਾਗਤ ਨਾਲ ਅ, ਵੱਡਾ ਹੋ ਰਿਹਾ ਹੈ, ਕੰਮ ਚਾਲੂ ਹੈ। ਸੋ ਮੈਂ ਮੁਕੇਰੀਆਂ ਵਾਲਿਆਂ, ਹਲਕੇ ਵਾਲਿਆਂ ਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕ ਦਿੰਦਾ। Thank you very much. ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ ਦੋਸਤੋ। ਮੁਕੇਰੀਆਂ ਹਲਕੇ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਮੁਕੇਰੀਆਂ ਹਲਕੇ ਦੀਆਂ ਸੜਕਾਂ ਇੱਕ ਸੌ ਅਠਾਰਾਂ ਕਿਲੋਮੀਟਰ, ਚੌਂਹਠ ਸੜਕਾਂ ਬਾਈ ਕਰੋੜ ਤੀਹ ਲੱਖ ਦੀ ਲਾਗਤ ਨਾਲ ਮਨਜ਼ੂਰੀ ਆ ਗਈ ਹੈ, ਪੈਸੇ ਵੀ ਆ ਗਏ ਹੈ। ਬਾਰਿਸ਼ ਦੇ ਮੌਸਮ ਤੋਂ ਬਾਅਦ ਇਮੀਡੀਏਟਲੀ ਕੰਮ ਸ਼ੁਰੂ ਹੋ ਜਾਏਗਾ ਤੇ ਬਾਕੀ ਰਹਿੰਦੀਆਂ ਸੜਕਾਂ ਦੇ ਟੈਂਡਰ ਵੀ ਜਲਦੀ ਹੋਣਗੇ। ਸੋ ਮੁਕੇਰੀਆਂ ਸ਼ਹਿਰ ਦਾ ਜੋ ਮੇਨ ਹਸਪਤਾਲ ਹੈ, ਉਹ ਵੀ ਸਾਢੇ ਚਾਰ ਕਰੋੜ ਦੀ ਲਾਗਤ ਨਾਲ ਅ, ਵੱਡਾ ਹੋ ਰਿਹਾ ਹੈ, ਕੰਮ ਚਾਲੂ ਹੈ। ਸੋ ਮੈਂ ਮੁਕੇਰੀਆਂ ਵਾਲਿਆਂ, ਹਲਕੇ ਵਾਲਿਆਂ ਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕ ਦਿੰਦਾ। Thank you very much. ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ ਦੋਸਤੋ। ਮੁਕੇਰੀਆਂ ਹਲਕੇ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਮੁਕੇਰੀਆਂ ਹਲਕੇ ਦੀਆਂ ਸੜਕਾਂ ਇੱਕ ਸੌ ਅਠਾਰਾਂ ਕਿਲੋਮੀਟਰ, ਚੌਂਹਠ ਸੜਕਾਂ ਬਾਈ ਕਰੋੜ ਤੀਹ ਲੱਖ ਦੀ ਲਾਗਤ ਨਾਲ ਮਨਜ਼ੂਰੀ ਆ ਗਈ ਹੈ, ਪੈਸੇ ਵੀ ਆ ਗਏ ਹੈ। ਬਾਰਿਸ਼ ਦੇ ਮੌਸਮ ਤੋਂ ਬਾਅਦ ਇਮੀਡੀਏਟਲੀ ਕੰਮ ਸ਼ੁਰੂ ਹੋ ਜਾਏਗਾ ਤੇ ਬਾਕੀ ਰਹਿੰਦੀਆਂ ਸੜਕਾਂ ਦੇ ਟੈਂਡਰ ਵੀ ਜਲਦੀ ਹੋਣਗੇ। ਸੋ ਮੁਕੇਰੀਆਂ ਸ਼ਹਿਰ ਦਾ ਜੋ ਮੇਨ ਹਸਪਤਾਲ ਹੈ, ਉਹ ਵੀ ਸਾਢੇ ਚਾਰ ਕਰੋੜ ਦੀ ਲਾਗਤ ਨਾਲ ਅ, ਵੱਡਾ ਹੋ ਰਿਹਾ ਹੈ, ਕੰਮ ਚਾਲੂ ਹੈ। ਸੋ ਮੈਂ ਮੁਕੇਰੀਆਂ ਵਾਲਿਆਂ, ਹਲਕੇ ਵਾਲਿਆਂ ਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕ ਦਿੰਦਾ। Thank you very much.